ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸੁਣਾਉਂਦੇ ਹਾਂ ਜੀ ਤੁਹਾਨੂੰ ਇੱਕ ਵੀਡੀਓ ਭਗਵੰਤ ਮਾਨ ਦੀ ਤੇ ਫਿਰ ਕਰਦੇ ਹਾਂ ਆਪਾਂ ਗੱਲਬਾਤ ਤੁਹਾਡੇ ਨਾਲ। ਪਹਿਲਾਂ ਆਪਾਂ ਤੁਹਾਨੂੰ ਵੀਡੀਓ ਸੁਣਾਉਂਦੇ ਹਾਂ।
ਸਕੂਲ ਬੰਦ ਕਰਤੇ ਸੀਗੇ, 14 ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ। ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲੋਗੇ ਜਦੋਂ 12 5 36 ਹੋ ਗਿਆ। ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ ਦਿਓ ਜਵਾਕ। ਮੈਂ ਆਖਿਆ ਯਾਰ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ ਦਿਓ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਕਿਤੇ ਜ਼ਿੰਦਗੀ 'ਚ, ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ 60 ਸੀਟਾਂ ਆ ਗਈਆਂ, ਇਹ 48 ਗਿਣਨਗੇ, ਗਿਣਤੀ ਵੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ 32 ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ 2025 ਦੇ ਅਖੀਰ ਜੇ 'ਚ, 26 ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਆ, ਪਹਿਲਾਂ ਸਮਝਾ ਹੀ ਲੈਂਦੇ ਆ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ। ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ। ਹੁਣ ਕੱਲ੍ਹ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗ ਗਏ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ ਫਿਰ। अब पछताए क्या हुए जब चिड़िया चुग गई खेत।
ਵੀਰੋ, ਸਰਕਾਰ 22 ਦੇ ਵਿੱਚ ਤੁਸੀਂ ਬਣਾਈ, ਸਰਕਾਰ ਦਾ ਕੰਮ 92 ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ, ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ। 16 ਮਾਰਚ ਨੂੰ ਸਹੁੰ ਚੁੱਕੀ ਸੀ, ਹਜੇ 4 ਸਾਲ ਹੋਏ ਨਹੀਂ। 16 ਮਾਰਚ ਨੂੰ 4 ਸਾਲ ਹੋਣਗੇ। ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀ 16 ਮਾਰਚ ਨੂੰ, ਤੇ ਜੁਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ, ਅਪ੍ਰੈਲ ਤੇ ਮਈ ਛੱਡ ਕੇ, ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ। ਅਸੀਂ ਕਿਹਾ ਪਹਿਲਾ ਬਿੱਲ ਹੀ ਮਾਫ ਕਰੋ, ਆਪਾਂ ਵਾਅਦਾ ਕਰਕੇ ਆਏ ਆ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ। ਖੇਤਾਂ ਵਾਲੀ ਬਿਜਲੀ ਦਿਨੇ, ਮੈਂ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦਾ, ਮੈਂ ਜਾਂਦਾ ਰਿਹਾ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ, ਹੁਣ ਦੂਜਾ ਤੀਜਾ ਪਾਣੀ ਹੋ ਗਿਆ, ਇੰਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ, 0 ਡਿਗਰੀ, 2 ਡਿਗਰੀ, 1 ਡਿਗਰੀ ਆਹ ਠੰਡ ਚੱਲ ਰਹੀ। ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ। ਧਨੀ ਰਾਮ ਚਾਤਰਿਕ ਕਹਿੰਦਾ, ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ। ਧਨੀ ਰਾਮ ਚਾਤਰਿਕ ਕਹਿੰਦਾ, ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਜਾਗ ਰਿਹਾ ਹੈ ਅੰਨਦਾਤਾ ਕਿਰਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ। ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ, ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ, ਉਹ ਜਾਗ ਰਿਹਾ ਜਾਂ ਤਾਰੇ ਜਾਗ ਰਹੇ ਨੇ, ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨਸਾਨ, ਜਿਹੜਾ ਵੱਡੇ ਤੜਕੇ ਉੱਠ ਕੇ ਕਰਦਾ ਹੈ ਇਸ਼ਨਾਨ। ਇਹ ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ। ਤੇ ਮੈਂ ਕਿਹਾ, ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਇਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ 2 ਵਜੇ, ਰਾਤ ਦੇ 2:30 ਵਜੇ ਆਉਂਦੀ ਹੈ? ਨਾ ਪਹਿਲਾਂ ਸੌਂ ਸਕਦੇ ਆ, ਨਾ ਬਾਅਦ ਚ ਸੌਂ ਸਕਦੇ ਆ। ਕਹਿੰਦੇ ਜੀ ਆ ਸਕਦੀ ਹੈ। ਮੈਂ ਕਿਹਾ ਕਰ ਦੋ ਯਾਰ। ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ 9 ਤੋਂ 5 ਹੈ ਜਾਂ 10 ਤੋਂ 5 ਹੈ, ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ। ਮੈਂ ਕਿਹਾ ਯਾਰ ਕਿਸਾਨ ਦਾ ਕੋਈ ਦਫ਼ਤਰ ਹੀ ਹੈ ਨਹੀਂ, ਉਹ ਖੇਤ ਉਹਦਾ ਦਫ਼ਤਰ ਹੈ, ਉਹਦਾ ਦਫ਼ਤਰ ਜਾਣ ਦਾ ਟਾਈਮ ਰਾਤ ਦੇ 1 ਵਜੇ ਕਿਉਂ ਹੈ ਯਾਰ?
ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜ੍ਹਾ ਜਿਹਾ ਮਾਣ ਮਹਿਸੂਸ ਕਰ ਲੈਣ ਦਿਓ ਵੀ ਯਾਰ ਮੈਂ ਵੀ 9 ਵਜੇ ਜਾਂਦਾ, ਮੈਂ ਵੀ 5 ਵਜੇ ਘਰੇ ਆ ਜਾਂਦਾ ਯਾਰ ਆਪਣੇ ਪਰਿਵਾਰ 'ਚ। ਤੇ 9 ਤੋਂ 5 ਬਿਜਲੀ ਆਉਂਦੀ ਹੈ ਨਾ। ਜੇ ਨਾ ਵੀ ਰਮੇ ਖੇਤ ਤਾਂ ਕਹਿੰਦੇ ਕੋਈ ਗੱਲ ਨਹੀਂ, ਕੱਲ੍ਹ ਨੂੰ ਚਲਾ ਲਾਂਗੇ, ਇਹ ਕਿਹੜਾ ਮੁੱਕਦੀ ਹੈ। ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ, ਨਾ ਥਰਮਲ ਪਲਾਂਟਾਂ ਦੀ ਘਾਟ ਹੈ, ਸਾਰਾ ਕੁਝ ਆਪਣੇ ਕੋਲੇ ਹੈਗਾ। ਇਹ ਪਹਿਲਾਂ ਹੁੰਦੀਆਂ ਸੀ ਖਬਰਾਂ, 2 ਦਿਨ ਕਾ ਕੋਲਾ ਬਚਾ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ। ਲੈ ਦੱਸ, ਆਪਾਂ ਕੋਲੇ ਦੀ ਖਾਨ ਹੀ ਚਲਾ ਲਈ, ਆਪਣੀ ਖਾਨ ਹੈ, ਆਪਣੀ ਖਾਨ ਹੈ ਛੱਤੀਸਗੜ੍ਹ 'ਚ, ਪੰਜਾਬ ਦੀ ਕੋਲੇ ਦੀ ਖਾਨ ਹੈ, ਉਹ ਚੱਲਦੀ ਹੈ, ਟ੍ਰੇਨਾਂ ਭਰ ਭਰ ਆਉਂਦੀਆਂ ਨੇ। ਹੁਣ ਤਾਂ ਨਹੀਂ ਕਦੇ ਘਾਟ ਪਈ। ਨੀਤਾਂ ਮਾੜੀਆਂ ਸੀ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਓਏ ਉਹੀ ਫਿਊਜ਼ ਨੇ, ਉਹੀ ਗ੍ਰਿਪ ਨੇ। ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ? ਪਹਿਲਾਂ ਕਿਉਂ ਨਹੀਂ ਆਈ? ਡਰਾਈ ਜਾਂਦੇ ਸੀ, ਡਰਾਈ ਜਾਂਦੇ ਸਾਨੂੰ, ਨਾ ਜੀ ਐਂ ਤਾਂ ਨਹੀਂ ਆ ਸਕਦੇ। ਅਸੀਂ ਕਿਹਾ ਅੱਛਾ ਜੀ, ਘੰਟਾ ਆ ਗਈ ਉਹੀ ਬਹੁਤ ਹੈ। ਖਾਲ ਮਰ ਜਾਂਦਾ ਸੀਗਾ, ਖਾਲ ਮਰਨ ਨਾਲ ਅੱਧਿਆਂ ਤੋਂ ਵੱਧ ਅਫਸਰਾਂ ਨੂੰ ਜਾਂ ਵੱਡੇ ਵੱਡੇ ਲੀਡਰਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਖਾਲ ਮਰਨਾ ਕੀ ਹੁੰਦਾ, ਕਿਉਂਕਿ ਉਹਨਾਂ ਨੂੰ ਤਾਂ ਬੰਦੇ ਬੰਦੇ ਮਰਨ ਦਾ ਪਤਾ ਹੋ ਸਕਦਾ ਹੈ, ਇਹੋ ਜਿਹਾ ਕੰਮ ਤਾਂ ਕਰਾਉਂਦੇ ਰਹਿੰਦੇ ਆ ਉਹ, ਹਨਾ, ਖਾਲ ਮਰਨਾ ਥੋੜ੍ਹੀ ਪਤਾ। ਸੋ ਵੀਰੋ, ਉਹ ਇੱਕ 12 5 48 ਕਹੀ ਜਾਂਦਾ, ਪਹਾੜੇ ਹੀ ਬਦਲ ਕੇ ਰੱਖਤੇ। ਦੱਸੋ, ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲੋਗੇ ਜਦੋਂ 12 5 36 ਹੋ ਗਿਆ। ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ ਦਿਓ ਜਵਾਕ। ਮੈਂ ਆਖਿਆ ਯਾਰ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ ਦਿਓ ਯਾਰ। ਆਹ ਦੇਖ ਲਓ, ਜੇ ਕਿਤੇ।
ਹਾਂਜੀ, ਤੁਸੀਂ ਵੀਡੀਓ ਸੁਣ ਹੀ ਲੈਤੀ ਹੋਊਗੀ ਭਗਵੰਤ ਮਾਨ ਸੀਐਮ ਦੀ, ਜਿਹੜਾ ਕਿ ਲਾਈਟ ਦੀ ਗੱਲ ਕਰਦੇ ਨੇ। ਲਾਈਟ ਤਾਂ ਚੱਲ ਬਹੁਤ ਵਧੀਆ ਗਾ ਵੀ ਜਿਹੜੀ ਲਾਈਟ ਉੱਡਦੀ ਨਹੀਂ ਹੈਗੀ ਗੀ ਅਤੇ ਬਿੱਲ ਵੀ ਆਪਣੇ ਮਾਫ ਨੇ, ਉਹ ਤਾਂ ਇੱਕ ਗੱਲ ਠੀਕ ਆ, ਵਧੀਆ। ਪਰ ਆਪੋ ਆਪਦੇ ਜਦੋਂ ਵੀ ਕੋਈ ਧਰਨਾ ਜਾਂ ਕਿਤੇ ਹੋਰ ਵੀ ਕਿਤੇ ਇਹਨਾਂ ਦਾ ਕੋਈ ਮੀਟਿੰਗ ਆਉਂਦੀ ਆ, ਇੱਕ ਦੂਜੇ ਨੂੰ ਇਹ ਇੱਕ ਦੂਜੇ ਦੀ ਵਿਰੋਧੀ ਕਰਦੇ ਹੁੰਦੇ ਨੇ। ਜਿਵੇਂ ਇਹ ਕਾਂਗਰਸ ਦੀ ਜਾਂ ਅਕਾਲੀਆਂ ਦੀ ਵਿਰੁੱਧ ਬੋਲਦੇ ਨੇ, ਉਹ ਇਹਨਾਂ ਦੇ ਵਿਰੁੱਧ ਬੋਲਣਗੇ। ਪਰ ਜਨਤਾ ਨੇ ਤਾਂ ਉਹੀ ਕਰਨਾ ਹੁੰਦਾ ਜਿਹੜਾ ਕਿ ਜਨਤਾ ਦੇ ਮਨ ਨੂੰ ਗੱਲ ਲੱਗਦੀ ਹੁੰਦੀ ਆ।
ਤੇ ਅੱਗੇ ਆਪੋ ਆਪਦੇ ਰਾਏ ਤੁਸੀਂ ਰੱਖਿਓ ਆਪਦੇ ਵਿਚਾਰਾਂ ਦੇ ਵਿੱਚ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੈਲ ਅਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।